ਕਿਸਾਨ ਵੀਰੋ, ਸਵਾਗਤ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਆਪਾਂ ਫਿਰ ਆਏ ਹਾਂ ਤੂੜੀ ਦੀ ਬੋਲੀ ਤੇ। ਟਰਾਲੀਆਂ ਅੱਜ ਆਈਆਂ ਬਈ ਦੋ ਤੇ ਦੋ ਚਾਰ ਪੰਜ ਟਰਾਲੀਆਂ ਤੂੜੀ ਦੀਆਂ ਆਈਆਂ। ਤੇ ਮੌਸਮ ਵੀ ਜਿਹੜਾ ਉੱਪਰੋਂ ਮੀਂਹ ਵਾਲਾ ਹੋਇਆ ਪਿਆ ਤੇ ਗਾਹਕ ਵੀ ਬਈ ਖਿੱਲਰਵੇਂ ਜਿਹੇ ਬੈਠੇ ਅੱਜ, ਪਰ ਦੇਖਾਂਗੇ ਵੀ ਰੇਟ ਕਿੱਥੋਂ ਤੱਕ ਜਾਂਦਾ। ਤੇ ਕੱਲ੍ਹ ਵੀ ਜਿਹੜਾ ਰੇਟ ਰਿਹਾ ਸੀ, ਇੱਕ ਟਰਾਲੀ ਆਈ ਸੀ, ਪਰਸੋਂ ਵੀ ਇੱਕ ਟਰਾਲੀ ਆਈ ਸੀ, ਕੱਲ੍ਹ ਵੀ। ਕੱਲ੍ਹ ਜਿਹੜਾ ਤਿੰਨ ਸੌ ਨੱਬੇ ਰੁਪਈਏ ਇੱਕ ਟਰਾਲੀ ਦਾ ਜਿਹੜਾ ਰੇਟ ਲੱਗਿਆ ਸੀਗਾ। ਤੇ ਅੱਜ ਦੇਖਦੇ ਆਂ ਵੀ ਕੀ ਰੇਟ ਲੱਗਦਾ। ਤੇ ਬੋਲੀ ਵੀ ਸ਼ੁਰੂ ਹੋਣ ਵਾਲੀ ਹੈ, ਕੇਬਲ ਵੀ ਕਹਿੰਦੇ ਆ ਗਿਆ ਬਈ। ਲਾਈਵ ਨੂੰ ਵੱਧ ਤੋਂ ਵੱਧ ਕਰਦੇ ਸ਼ੇਅਰ। ਸਵੇਰੇ ਸੱਤ ਵਜੇ ਜਿਹੜੀ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਬਾਕੀ ਗਾਹਕ ਤੁਸੀਂ ਦੇਖ ਸਕਦੇ ਹੋ। ਟਾਈਮ ਹੈ ਜਿਹੜਾ ਬਈ ਹੋ ਚੁੱਕਿਆ ਸੱਤ ਵੱਜ ਕੇ ਇੱਕ ਮਿੰਟ। ਤੇ ਦੇਖਦੇ ਹਾਂ ਬਾਕੀ ਕੀ ਬਣਦਾ ਅੱਗੇ। ਕੱਲ੍ਹ ਵੀ ਆਈ ਸੀ ਇੱਕ ਟਰਾਲੀ, ਪਰਸੋਂ ਵੀ ਜਿਹੜੀ ਇੱਕ ਟਰਾਲੀ ਆਈ ਸੀਗੀ। ਪਰਸੋਂ ਸਾਢੇ ਕੁ ਤਿੰਨ ਸੌ ਰੁਪਇਆ ਰੇਟ ਸੀ ਤੇ ਕੱਲ੍ਹ ਵੀ ਤਿੰਨ ਸੌ ਨੱਬੇ ਰੁਪਏ ਉਸੇ ਟਰਾਲੀ ਦਾ ਲੱਗਿਆ ਸੀ। ਤੇ ਅੱਜ ਜਿਹੜਾ ਰੇਟ ਦੇਖਾਂਗੇ ਵੀ ਕਿੱਥੋਂ ਤੀਕ ਜਾਂਦਾ। ਤੇ ਟਰਾਲੀਆਂ ਆਈਆਂ ਅੱਜ ਜਿਹੜੀਆਂ ਪੰਜ, ਤੇ ਵੀ ਰੌਣਕ ਮੇਲਾ ਵੀ ਅੱਜ ਲੱਗਦਾ ਥੋੜ੍ਹਾ ਜਿਹਾ, ਅੱਗੇ ਨਾਲੋਂ ਗਾਹਕ ਆਇਆ ਲੱਗਦਾ। ਤੇ ਬਾਕੀ ਤਾਂ ਬਈ ਮੌਜ ਜਦੋਂ ਬੋਲੀ ਸ਼ੁਰੂ ਹੋਈ ਉਦੋਂ ਹੀ ਪਤਾ ਲੱਗੂ ਵੀ ਕਿੱਥੋਂ ਉੱਠਦੀ ਹੈ ਬੋਲੀ। ਤੇ ਰੇਟ ਦਾ ਕੋਈ ਪਤਾ ਨਹੀਂ, ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਹੀ ਰਹਿੰਦਾ ਇਹ। ਤੇ ਹਰੇ ਚਾਰੇ ਦਾ ਵੀ ਬਈ ਜਿਹੜਾ ਰੇਟ ਆ, ਕੱਲ੍ਹ ਢਾਈ ਸੌ ਦੇ ਆਸ-ਪਾਸ ਜਿਹੜਾ ਰੇਟ ਚੱਲਿਆ ਸੀ ਹਰੇ ਚਾਰੇ ਦਾ। ਗਿਆਰਾਂ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਪਹਿਲਾਂ ਜਿਹੜਾ ਇੱਕ ਸੌ ਅੱਸੀ ਰੁਪਏ ਵੀ ਰਿਹਾ ਤੇ ਰੇਟ ਡਾਊਨ ਵੀ ਰਿਹਾ। ਤੇ ਕੱਲ੍ਹ ਜਿਹੜਾ ਢਾਈ ਸੌ ਰੁਪਈਆ ਰੇਟ ਚੱਲਿਆ ਸੀ ਆਸ-ਪਾਸ ਇਹਦੇ। ਲਓ ਜੀ, ਤਰੀਕ ਅੱਜ ਹੋ ਗਈ ਇੱਕੀ ਜੂਨ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਮੰਡੀ ਵਿੱਚ ਤੂੜੀ ਦੀ ਬੋਲੀ।
ਹਾਂ, ਬੋਲਦਾ ਵੀ ਇੱਥੇ ਕੋਈ?
ਲਓ ਜੀ, ਪਹਿਲੀ ਤੂੜੀ ਟਰਾਲੀ ਸੀ ਤੇ ਨਹੀਂ ਬੋਲਿਆ ਕੋਈ। ਤੂੜੀ ਦੇਖ ਸਕਦੇ ਹੋ ਤੁਸੀਂ, ਬਾਹਰ ਦੀ ਤੂੜੀ ਸੀ, ਮੈਲੀ ਦੀ ਥੋੜ੍ਹੀ ਜਿਹੀ, ਤਾਂ ਕਰਕੇ।
ਬੋਲੋ ਬਾਈ।
ਤੇ ਬੋਲੋ ਮੜਾ ਯਾਰ।
ਆ ਢਾਈ ਸੌ ਰੁਪਇਆ ਯਾਰ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ ਰੁਪਏ। ਹੱਥ ਉੱਤੇ ਤਿੰਨ ਸੌ ਚਾਲੀ ਬੋਲਾਂਗੇ ਨੇ।
ਤਿੰਨ ਸੌ ਚਾਲੀ ਰੁਪਏ ਲਿਖ ਰਾਜੂ ਓਏ।
ਲਓ ਜੀ, ਤਰੀਕ ਹੋ ਗਈ ਇੱਕੀ ਜੂਨ ਦੋ ਹਜ਼ਾਰ ਪੱਚੀ ਤੇ ਤਿੰਨ ਸੌ ਚਾਲੀ ਰੁਪਏ ਲੱਗੀ ਆ ਟਰਾਲੀ ਕੋਟਕਪੂਰਾ ਮੰਡੀ। ਸਵੇਰ ਦੇ ਸੱਤ ਵੱਜ ਚੁੱਕੇ ਆ ਤੇ ਪੰਜ ਸਾਰੀਆਂ ਟਰਾਲੀਆਂ ਆਈਆਂ ਅੱਜ।
ਹਾਂ ਬਈ, ਅੰਦਰ ਦੀ ਹੈ? ਹਾਂ ਬਈ, ਅੰਦਰ ਦੀ ਥੋੜੀ ਵੀ ਰੰਗ ਹੈ ਜਾ। ਬੋਲੋ ਬਈ।
ਥੱਲੇ ਥੱਲੇ ਖੁੱਲੀ ਆ ਵੈਲੀ।
ਥੱਲੇ ਖੁੱਲੀ ਹੈ, ਖੁੱਲੀ ਹੈ ਸਾਰੀਆਂ। ਲੈਣੀ ਸੀ ਮਹਿੰਗੀ ਤੇ ਚਿੱਟੀ ਹੁੰਦੀ। ਹਾਂ, ਬੋਲਦਾ ਬਈ ਇੱਥੇ
ਮੈਂ ਮੈਲੀ ਜੀ ਆ, ਮੈਂ ਕਿਹਾ ਮੈਲੀ ਜੀ ਆ, ਮੈਂ ਕਿਹਾ ਬਾਈ।
ਹੈ ਲੈ ਲਈ ਆ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ। ਬੋਲਣਾ ਬਾਈ ਕਿਵੇਂ? ਢਾਈ ਸੌ ਰੁਪਿਆ ਬਾਈ ਜੀ, ਇੱਥੇ ਬਸਤੀ ਹੈ।
ਲਓ ਜੀ, ਢਾਈ ਸੌ ਰੁਪਏ ਲੱਗੀ ਹੈ ਟਰਾਲੀ ਤੇ ਖੁੱਲੀ ਸੀਗੀ ਵੀ ਪੰਡਾਂ ਵਾਲੀ ਥੋੜਾ ਰੇਟ ਐਂ ਵੀ ਤੇਜ਼ ਲੱਗ ਜਾਂਦਾ, ਖੁੱਲੀ ਥੋੜਾ ਜਿਹਾ ਗਾਹਕ ਵੀ ਘੱਟ ਖਿੱਚ ਜੀ ਕਰਦਾ।
ਆ ਜਾਓ ਬਈ, ਇਹਦੇ ਆ ਬੰਦਾ ਚੱਲਿਆ ਨਾਲ ਬਾਈ, ਉਹਨੂੰ ਬਾਲਾ। ਹਾਂ ਬਾਈ, ਉਸੇ ਨਾਲ ਦੀ ਇਹਦੀ।
ਹਾਂ।
ਬੋਲੋ ਜੀ। ਆ ਚੱਲਦੀ ਆ।
ਨਹੀਂ, ਉਹ ਮੈਲੀ ਜੀ ਯਾਰ, ਮੈਂ ਘੋੜਿਆਂ ਨੂੰ ਪਾਉਣੀ ਹੁੰਦੀ। ਘੋੜਿਆਂ ਨੂੰ ਪਾਉਣੀ।
ਆ ਲਾਈਨ ਬਾਈ, ਕਿਹਦੀ ਡਾਲੀ ਆ? ਬਾਹਰੋਂ ਲੈ ਕੇ ਅੰਦਰੋਂ? ਅੰਦਰ ਦੀ ਆ। ਲੈ ਬਾਈ, ਘੋੜਿਆਂ ਵਾਲੀ ਆ ਫਿਰ। ਬੋਲੋ ਜੀ ਤੇ ਹੈਂ ਢਾਈ ਸੌ ਰੁਪਿਆ ਮੰਦਰ, ਢਾਈ ਸੌ ਬਾਈ ਦਾ, ਢਾਈ ਸੌ, ਢਾਈ ਸੌ, ਢਾਈ ਸੌ ਬੋਲਾਂਗੇ ਨਾ ਬਾਈ ਜੀ, ਢਾਈ ਸੌ ਰੁਪਏ।
ਲਓ ਜੀ, ਢਾਈ ਸੌ ਰੁਪਏ ਲੱਗੀ ਹੈ ਟਰਾਲੀ ਤੇ ਇੱਕ ਟਰਾਲੀ ਵੀ ਅਗਲੀ ਰਹਿ ਗਈ ਤੇ ਤੂੜੀ ਜਿਹੜੀ ਥੋੜੀ ਜਿਹੀ ਪਹਿਲੀ ਟਰਾਲੀ ਸੀ ਮੈਲੀ ਸੀ ਤੇ ਵੀ ਦੂਜੀ ਟਰਾਲੀ ਦਾ ਰੇਟ ਫੇਰ ਚੰਗਾ ਅੱਜ ਲੱਗ ਗਿਆ। ਤੇ ਕੱਲ ਵੀ ਜਿਹੜੀ ਉਹੀ ਟਰਾਲੀ ਆਈ ਸੀਗੀ, ਪੱਲੀਆਂ ਵਾਲੀ ਸੀਗੀ ਤੇ ਖੁੱਲੀ ਤੂੜੀ ਵੀ ਥੋੜੀ ਜਿਹੀ ਅੱਜ ਲੱਗੀ ਮੰਦੀ, ਢਾਈ ਸੌ ਰੁਪਏ ਰੇਟ ਰਹਿ ਗਿਆ ਖੁੱਲੀ ਤੂੜੀ ਦਾ। ਤੇ ਇੱਕ ਨੰਬਰ ਤੇ ਟਰਾਲੀ ਖੜੀ, ਉਹਦੀ ਹਲੇ ਬੋਲੀ ਜਿਹੜੀ ਕਿਸੇ ਨੇ ਲਈ ਲਾਈ ਨਹੀਂ ਲਾਈ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਵੀ ਕਿਹੋ ਜਿਹੀ ਹੈ ਜਿਹਦੀ ਬੋਲੀ ਨਹੀਂ ਹੋਈ ਹਲੇ।
ਲਓ ਜੀ, ਤੂੜੀ ਚੈੱਕ ਕਰ ਸਕਦੇ ਹੋ। ਪਹਿਲੀ ਟਰਾਲੀ ਵੀ ਤੂੜੀ ਸੀ, ਇਹਦੀ ਬੋਲੀ ਨਹੀਂ ਕਿਸੇ ਨੇ ਲਾਈ, ਤੇ ਦੂਜੀ ਟਰਾਲੀ ਜਿਹੜੀ ਚੰਗਾ ਰੇਟ ਵੀ ਮਿਲ ਗਿਆ ਥੋੜ੍ਹਾ ਜਿਹਾ। ਤੇ ਬਾਕੀ ਵੀ ਜਿਹੜਾ ਰੇਟ ਸੀਗਾ ਢਾਈ ਸੌ ਰੁਪਈਆ ਰਹਿ ਗਿਆ। ਖੁੱਲ੍ਹੀ ਤੂੜੀ ਸੀ, ਇੱਕ ਹੀ ਪੱਲਿਆਂ ਵਾਲੀ ਸੀਗੀ। ਤੇ ਬਾਕੀ ਦੇਖਦੇ ਹਾਂ ਹਲੇ ਵੀ ਕੀ ਬਣਦਾ। ਜਿਹੜਾ ਦੋ ਟਰਾਲੀਆਂ ਜਿਹੜੀਆਂ ਖੜੀਆਂ ਹਲੇ। ਲਓ ਜੀ, ਅੱਜ ਪੰਜ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਆਈਆਂ ਸੀਗੀਆਂ ਤੇ ਪੰਜਾਂ ਦੇ ਵਿੱਚੋਂ ਤਿੰਨਾਂ ਦੀ ਜਿਹੜੀ ਬੋਲੀ ਹੋ ਚੁੱਕੀ ਆ, ਦੋ ਟਰਾਲੀਆਂ ਜਿਹੜੀਆਂ ਖੜੀਆਂ। ਤੇ ਧੰਨਵਾਦ ਵੀ ਸਾਰਿਆਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।